ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਹੈ ਜੀ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ ਚ ਰੱਖੇ।
ਸਾਡੀਆਂ ਦੁਆਵਾਂ ਤੇ ਸਾਡਾ ਪਿਆਰ ਹਮੇਸ਼ਾ ਸਾਡੇ ਭੈਣ ਭਰਾਵਾਂ ਦੇ ਨਾਲ। ਤੇ ਲੋ ਜੀ, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਜਾਣਾਂਗੇ ਜਗਤਾਰ ਸਿੰਘ ਹਵਾਰਾ ਤੋਂ ਰਿਲੇਟਡ, ਉਹਨਾਂ ਦੀ ਹਿਸਟਰੀ ਤੋਂ ਰਿਲੇਟਡ।
ਹੂੰ
ਮੈਨੂੰ ਕੁਝ ਕੁਝ ਪਤਾ ਹੈ, ਲੇਕਿਨ ਵੀਡੀਓ ਵੇਖਣ ਤੋਂ ਬਾਅਦ ਜ਼ਿਆਦਾ ਪਤਾ ਲੱਗ ਜਾਏਗਾ। ਸ਼ਾਇਦ ਤੁਸੀਂ ਵੀ ਨਹੀਂ ਜਾਣਦੇ ਹੋ, ਤੁਸੀਂ ਤਾਂ ਜਾਣਦੇ ਹੋ, ਤੁਸੀਂ ਦੇਖੀ ਹੋਈ ਹੈ ਵੀਡੀਓ।
ਹਾਂ, ਮੈਂ ਜਾਣਦਾ। ਅੱਛਾ, ਮੈਨੂੰ ਬਹੁਤ, ਮੈਂ ਜਿੰਨੀਆਂ ਕਿ ਮੈਂ ਇਹਨਾਂ ਦੇ ਬਾਰੇ ਜਾਣਦਾ ਨਾ, ਮੈਂ ਇਸ ਬੰਦੇ ਨੂੰ ਬਹੁਤ ਜ਼ਿਆਦਾ ਲਾਈਕ ਕਰਦਾ ਯਾਰ।
ਬਿਲਕੁਲ, ਬਹੁਤ ਵਧੀਆ ਹੈ। ਆਓ ਪਹਿਲੇ ਹਿਸਟਰੀ ਵੇਖ ਲੈਂਦੇ ਆ, ਫਿਰ ਗੱਲਬਾਤ ਕਰਦੇ ਆ।
ਠੀਕ ਹੈ,
ਤੇ let get
start.
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਭਾਈ ਜਗਤਾਰ ਸਿੰਘ ਜੀ ਹਵਾਰਾ ਬਾਰੇ, ਜਿਹਨਾਂ ਨੂੰ ਪੰਜਾਬ ਦੇ ਨਾਮੀ ਸਿਰ ਕੰਡਵੇਂ ਗੈਂਗਸਟਰ ਵੀ ਆਪਣਾ ਉਸਤਾਦ ਮੰਨਦੇ ਨੇ। ਅਖੀਰਕਾਰ ਕਿਉਂ ਪੰਜਾਹ ਕਿੱਲਿਆਂ ਦਾ ਮਾਲਕ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਦੇ ਨਾਮੀ ਗੈਂਗਸਟਰ ਵੀ ਆਪਣਾ ਉਸਤਾਦ ਮੰਨਦੇ ਨੇ ਅਤੇ ਕਿਉਂ ਭਾਈ ਜਗਤਾਰ ਸਿੰਘ ਹਵਾਰਾ ਕਈ ਦਹਾਕਿਆਂ ਤੋਂ ਜੇਲ੍ਹ ਅੰਦਰ ਬੰਦ ਨੇ, ਇਹ ਸਭ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਓ ਗੱਲ ਕਰਦੇ ਹਾਂ ਭਾਈ ਜਗਤਾਰ ਸਿੰਘ ਹਵਾਰਾ ਬਾਰੇ। ਭਾਈ ਜਗਤਾਰ ਸਿੰਘ ਜੀ ਦੇ ਜੀਵਨ ਦੀ ਸ਼ੁਰੂਆਤ ਮਈ ਉੱਨੀ ਸੌ ਸੱਤਰ ਨੂੰ ਹਵਾਰਾ ਕਲਾਂ ਪਿੰਡ ਦੇ ਵਿੱਚ ਹੋਈ। ਕੋਈ ਟਾਈਮ ਸੀ ਜਦੋਂ ਭਾਈ ਹਵਾਰਾ ਹਾਕੀ ਦੇ ਬਹੁਤ ਵਧੀਆ ਖਿਡਾਰੀ ਸਨ। ਸੰਨ ਉੱਨੀ ਸੌ ਵਿੱਚ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹਮਲਾ ਹੋਇਆ ਤਾਂ ਪੰਜਾਬ ਦੇ ਬਹੁਤ ਸਾਰੇ ਲੋਕ ਸਰਕਾਰ ਦੇ ਖਿਲਾਫ ਹੋ ਗਏ ਸਨ। ਉਹ ਸਰਕਾਰ ਤੋਂ ਹਰਮੰਦਰ ਸਾਹਿਬ ਤੇ ਕੀਤੇ ਹਮਲੇ ਦਾ ਬਦਲਾ ਲੈਣ ਲਈ ਸਰਗਰਮ ਹੋ ਗਏ, ਕਿਉਂਕਿ ਸਿੱਖਾਂ ਨੂੰ ਹਰਮੰਦਰ ਸਾਹਿਬ ਆਪਣੀ ਜਾਨ ਤੋਂ ਵੀ ਪਿਆਰਾ ਹੈ ਤੇ ਇੱਕ ਵਿਸ਼ੇਸ਼ ਧਾਰਮਿਕ ਸਥਾਨ ਹੈ, ਜਿਸ ਨੂੰ ਹਿੰਦੁਸਤਾਨ ਦੀ ਫੌਜ ਨੇ ਤੋਪਾਂ ਟੈਂਕਾਂ ਨਾਲ ਤਬਾਹ ਕਰ ਦਿੱਤਾ। ਇਹ ਘਟਨਾ ਬਹੁਤ ਹੀ ਘਟੀਆ ਤੇ ਦੁਖਦਾਈ ਸੀ। ਉਹਨਾਂ ਦਿਨਾਂ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਪਿੰਡ ਦੇ ਕੁਝ ਖਾੜਕੂਆਂ ਨਾਲ ਦੋਸਤੀ ਹੋ ਗਈ। ਖਾੜਕੂਆਂ ਨਾਲ ਦੋਸਤੀ ਹੋਣ ਕਾਰਨ ਸੰਨ ਉੱਨੀ ਸੌ ਅਠਾਸੀ ਵਿੱਚ ਭਾਈ ਹਵਾਰਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹਾਲਾਂਕਿ ਉਹ ਬੇਕਸੂਰ ਸਨ, ਪਰ ਉਹਨਾਂ ਨੂੰ ਬੇਵਜ੍ਹਾ ਥਾਣੇ ਲਿਜਾ ਕੇ ਬੜਾ ਜ਼ੁਲਮ ਕੀਤਾ ਗਿਆ। ਇਹੋ ਹੀ ਉਹਨਾਂ ਦੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਬਣਿਆ, ਜਦੋਂ ਉਹਨਾਂ ਦੀ ਜ਼ਿੰਦਗੀ ਸੰਘਰਸ਼ ਵੱਲ ਨੂੰ ਮੁੜ ਗਈ। ਲਗਭਗ ਦੋ ਸਾਲ ਭਾਈ ਹਵਾਰਾ ਜੇਲ੍ਹ ਵਿੱਚ ਰਹੇ ਤੇ ਦੋ ਸਾਲ ਬਾਅਦ ਜੇਲ੍ਹ ਵਿੱਚੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਇਸ ਤੋਂ ਬਾਅਦ ਉਹਨਾਂ ਨੇ ਫਰੀਦਕੋਟ ਗੇਮਸ ਵਿੱਚ ਦਾਖਲਾ ਲੈ ਲਿਆ। ਭਾਈ ਜਗਤਾਰ ਸਿੰਘ ਹਵਾਰਾ ਚਾਰ ਵਾਰ ਨੈਸ਼ਨਲ ਖੇਡ ਚੁੱਕੇ ਸਨ, ਪਰ ਪੁਲਿਸ ਉਹਨਾਂ ਨੂੰ ਲਗਾਤਾਰ ਪਰੇਸ਼ਾਨ ਕਰਦੀ ਰਹੀ ਅਤੇ ਵਾਰ-ਵਾਰ ਥਾਣੇ ਚੁੱਕ ਕੇ ਲੈ ਜਾਂਦੀ ਤੇ ਹਵਾਰੇ ਨੂੰ ਕੁੱਟਿਆ ਮਾਰਿਆ ਜਾਂਦਾ। ਹੌਲੀ-ਹੌਲੀ ਭਾਈ ਜਗਤਾਰ ਸਿੰਘ ਸਿਸਟਮ ਦੇ ਖਿਲਾਫ ਹੋ ਗਏ। ਇੱਕ ਆਮ ਜਿਹਾ ਮੁੰਡਾ ਜਗਤਾਰ ਸਿੰਘ ਸਿਸਟਮ ਦੇ ਜ਼ੁਲਮ ਤੋਂ ਤੰਗ ਆ ਕੇ ਹਥਿਆਰ ਚੁੱਕਣ ਲਈ ਮਜਬੂਰ ਹੋ ਗਿਆ ਤੇ ਸੰਨ ਉੱਨੀ ਸੌ ਇਕਾਨਵੇਂ ਵਿੱਚ ਉਹ ਅੰਡਰਗਰਾਉਂਡ ਹੋ ਗਏ। ਅੰਡਰਗਰਾਉਂਡ ਹੋਣ ਤੋਂ ਬਾਅਦ 'ਚ ਹੁਣ ਉਹ ਸਿੱਖ ਜਥੇਬੰਦੀਆਂ ਵਿੱਚ ਸ਼ਾਮਿਲ ਹੋ ਗਏ। ਭਾਈ ਜਗਤਾਰ ਸਿੰਘ ਹਵਾਰਾ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਸਾਰੇ ਪੁਲਿਸ ਅਫਸਰਾਂ ਨੂੰ ਸੋਧ ਦਿੱਤਾ ਜੋ ਕਿ ਜ਼ੁਲਮ ਕਰਨ ਲਈ ਉਸ ਸਮੇਂ ਮਸ਼ਹੂਰ ਸਨ। ਅਸਲ ਵਿੱਚ ਭਾਈ ਹਵਾਰਾ ਇੱਕ ਨੇਕ ਦਿਲ ਇਨਸਾਨ ਸਨ, ਪਰ ਉਹ ਤਾਂ ਸਿਸਟਮ ਦੀਆਂ ਨਿਕੰਮੀਆਂ ਨੀਤੀਆਂ ਕਾਰਨ ਹਥਿਆਰ ਚੁੱਕਣ ਲਈ ਮਜਬੂਰ ਹੋ ਗਏ। ਕਹਿੰਦੇ ਨੇ ਜਿਹੜੀਆਂ ਕੁੜੀਆਂ ਦੇ ਸਹੁਰੇ ਪਰਿਵਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸਨ, ਭਾਈ ਜਗਤਾਰ ਸਿੰਘ ਉਹਨਾਂ ਦੀ ਮਦਦ ਕਰਿਆ ਕਰਦੇ ਸਨ। ਉਹ ਕੁੜੀਆਂ ਕਹਿੰਦੇ ਨੇ ਅੱਜ ਵੀ ਬਿਨਾਂ ਕਿਸੇ ਪਰੇਸ਼ਾਨੀ ਤੋਂ ਘਰ ਵਸਦੀਆਂ ਨੇ। ਸੰਨ ਉੱਨੀ ਸੌ ਬਾਨਵੇਂ ਵਿੱਚ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਿਆ। ਮੁੱਖ ਮੰਤਰੀ ਦੀ ਭੁੱਖ ਨੇ ਉਸ ਅੰਦਰ ਐਸਾ ਹੰਕਾਰ ਪੈਦਾ ਕਰ ਦਿੱਤਾ ਕਿ ਉਸ ਦੇ ਰਾਜ ਭਾਗ ਅੰਦਰ ਸਿੱਖ ਨੌਜਵਾਨਾਂ ਦੇ ਮੁਕਾਬਲੇ ਬਣਾਏ ਜਾਣ ਲੱਗੇ। ਅਸਲ ਵਿੱਚ ਉਸ ਸਮੇਂ ਪੰਜਾਬ ਪੁਲਿਸ ਨੂੰ ਵੀ ਉੱਚੇ ਅਹੁਦਿਆਂ ਦਾ ਲਾਲਚ ਲੈ ਬੈਠਾ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ ਤੇ ਮਹਾਂਵਾਕਾਂ ਅਨੁਸਾਰ ਜਦੋਂ ਜ਼ੁਲਮ ਹੱਦਾਂ ਬੰਨੇ ਟੱਪ ਗਿਆ ਤਾਂ ਉਸ ਸਮੇਂ ਭਾਈ ਜਗਤਾਰ ਸਿੰਘ ਹਵਾਰਾ ਤੇ ਕੁਝ ਹੋਰ ਸਿੰਘ ਵਿਚਾਰ ਮਗਰੋਂ ਇਸ ਨਤੀਜੇ ਤੇ ਪੁੱਜੇ ਕਿ ਪੰਜਾਬ ਵਿੱਚ ਜੋ ਵੀ ਨੌਜਵਾਨਾਂ ਦਾ ਘਾਤ ਹੋ ਰਿਹਾ, ਇਹ ਸਭ ਬੇਅੰਤ ਸਿੰਘ ਦੀ ਸਰਕਾਰ ਦੀ ਸ਼ਹਿ ਤੇ ਹੋ ਰਿਹਾ। ਭਾਈ ਜਗਤਾਰ ਸਿੰਘ ਹਵਾਰਾ ਨੇ ਭਾਈ ਦਿਲਾਵਰ ਸਿੰਘ ਨੂੰ ਆਪਣੇ ਨਾਲ ਮਿਲਾ ਲਿਆ, ਜੋ ਕਿ ਉਸ ਸਮੇਂ ਬੇਅੰਤੇ ਦਾ ਬੋਡੀਗਾਰਡ ਸੀ। ਉਸ ਤੋਂ ਬਾਅਦ ਇਹਨਾਂ ਨੇ ਮਿਲ ਕੇ ਇੱਕ ਪਲਾਨ ਤਿਆਰ ਕੀਤਾ, ਜਿਸ ਵਿੱਚ ਸ਼ਹੀਦ ਭਾਈ ਦਿਲਾਵਰ ਸਿੰਘ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਸ ਸਮੇਂ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸੋਧਣ ਲਈ ਉੱਨੀ ਸੌ ਪਚਾਨਵੇਂ ਵਿੱਚ ਆਪਣੇ ਆਪ ਨੂੰ ਨਿਸ਼ਾਵਰ ਕਰ ਦਿੱਤਾ ਤੇ ਫਰਵਰੀ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਨੂੰ ਨਰਕਾਂ ਦੇ ਰਾਹ ਤੋਰ ਦਿੱਤਾ। ਇਸ ਸਾਰੇ ਕਾਰਜ ਦਾ ਮੋਹਰੀ ਭਾਈ ਜਗਤਾਰ ਸਿੰਘ ਹਵਾਰਾ ਸਨ, ਜਿਸ ਕਰਕੇ ਬਾਅਦ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਉਸਦੇ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਪਰ ਕੌਮ ਦਾ ਬੱਬਰ ਸ਼ੇਰ ਸੰਨ ਦੋ ਹਜ਼ਾਰ ਚਾਰ ਵਿੱਚ ਭਾਈ ਹਵਾਰਾ ਆਪਣੇ ਕੁਝ ਸਾਥੀਆਂ ਸਮੇਤ ਜੇਲ੍ਹ ਵਿੱਚੋਂ ਨੱਬੇ ਫੁੱਟ ਲੰਬੀ ਸੁਰੰਗ ਪੱਟ ਕੇ ਫਰਾਰ ਹੋ ਗਏ, ਜਿਸ ਨੇ ਉਸ ਸਮੇਂ ਪੂਰੇ ਸਰਕਾਰੀ ਤੰਤਰ ਨੂੰ ਕੰਬਣੀ ਛੇੜ ਦਿੱਤੀ। ਪਰ ਕੁਝ ਸਮੇਂ ਬਾਅਦ ਹੀ ਭਾਈ ਜਗਤਾਰ ਸਿੰਘ ਹਵਾਰਾ ਦੁਬਾਰਾ ਤੋਂ ਗ੍ਰਿਫਤਾਰ ਹੋ ਗਏ। ਨਵੰਬਰ ਦੋ ਹਜ਼ਾਰ ਪੰਜ ਵਿੱਚ ਹੋਏ ਸਰਬੱਤ ਖਾਲਸਾ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੰਥ ਦਾ ਜਥੇਦਾਰ ਐਲਾਨ ਦਿੱਤਾ ਗਿਆ। ਉਸ ਸਮੇਂ ਤੋਂ ਸਾਰਾ ਸਿੱਖ ਜਗਤ ਭਾਈ ਜਗਤਾਰ ਸਿੰਘ ਹਵਾਰਾ ਨੂੰ ਕੌਮੀ ਜਥੇਦਾਰ ਮੰਨਦਾ ਹੈ। ਇਸ ਸਮੇਂ ਵੀ ਭਾਈ ਜਗਤਾਰ ਸਿੰਘ ਹਵਾਰਾ ਹਾਈ ਸਿਕਿਉਰਿਟੀ ਜੇਲ੍ਹ ਵਿੱਚ ਨੇ। ਕਹਿੰਦੇ ਨੇ ਭਾਰੀ ਤਸ਼ੱਦਦ ਦੇ ਬਾਵਜੂਦ ਵੀ ਕੌਮ ਦਾ ਬੱਬਰ ਸ਼ੇਰ ਚੜ੍ਹਦੀ ਕਲਾ ਵਿੱਚ ਹੈ। ਭਾਈ ਹਵਾਰਾ ਨੂੰ ਅੱਜ ਵੀ ਪੇਸ਼ੀ ਸਮੇਂ ਬੇੜੀਆਂ ਪਾ ਕੇ ਹੀ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ। ਭਾਈ ਜਗਤਾਰ ਸਿੰਘ ਹਵਾਰਾ ਅੱਜ ਵੀ ਸਿੱਖ ਨੌਜਵਾਨਾਂ ਦੇ ਦਿਲ ਦੀ ਧੜਕਣ ਨੇ। ਭਾਈ ਜਗਤਾਰ ਸਿੰਘ ਹਵਾਰਾ ਦੇ ਤਰ੍ਹਾਂ ਹੋਰ ਵੀ ਸੈਂਕੜੇ ਸਿੰਘ ਜੇਲ੍ਹਾਂ ਵਿੱਚ ਕੈਦ ਨੇ, ਜਿਨ੍ਹਾਂ ਵਿੱਚੋਂ ਬਹੁਤੇ ਤਾਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਪਰ ਫਿਰ ਵੀ ਉਹਨਾਂ ਦੀ ਰਿਹਾਈ ਨਾ ਹੋਣੀ ਇਸ ਨਿਆਂ ਪ੍ਰਣਾਲੀ ਤੇ ਇੱਕ ਸਵਾਲੀਆ ਨਿਸ਼ਾਨ ਹੈ। ਸਿੱਖ ਅੱਜ ਵੀ ਆਪਣੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਰਾਹ ਤੱਕ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਬੰਦੀ ਸਿੰਘ ਜਲਦੀ ਰਿਹਾ ਹੋਣ।
ਜੀ ਗਾਇਸ, ਤੇ ਆ ਸੀਗੀ ਜਗਤਾਰ ਸਿੰਘ ਹਵਾਰਾ ਦੀ ਹਿਸਟਰੀ। ਦੇਖਿਆ ਜਾਵੇ ਤਾਂ ਜਗਤਾਰ ਸਿੰਘ ਹਵਾਰਾ ਇੱਕ ਬਹੁਤ ਹੀ ਨੇਕ ਇਨਸਾਨ ਸੀਗੇ। ਤੇ ਤੁਸੀਂ ਆਹ ਦੇਖੋ ਕਿ ਛੱਬੀ ਤੋਂ ਸਤਾਈ ਸਾਲ ਹੋ ਗਏ ਆ, ਉਹਨਾਂ ਨੇ ਆਪਣੀ ਸਜ਼ਾ ਵੀ ਪੂਰੀ ਕਰ ਲਈ ਆ, ਲੇਕਿਨ ਫਿਰ ਵੀ ਕੀ ਆ ਕਿ ਉਹ ਜੇਲ੍ਹ 'ਚ ਹੀ ਬੈਠੇ ਹੋਏ ਆ।
ਹੂੰ
ਅੱਛਾ, ਉਹਨਾਂ ਦੇ ਨਾਲ ਨਾਲ ਹੋਰ ਵੀ ਬੰਦੀ ਸਿੰਘ ਜਿਹੜੇ ਆ, ਉਹ ਵੀ ਜੇਲ੍ਹ 'ਚ ਕੈਦ ਆ। ਪੱਚੀ ਪੱਚੀ ਛੱਬੀ ਛੱਬੀ ਸਾਲਾਂ ਤੋਂ ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਲੇਕਿਨ ਫਿਰ ਵੀ ਕੀ ਆ ਕਿ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ।
ਅੱਛਾ ਜੀ, ਬੰਦੀ ਸਿੰਘਾਂ ਨੂੰ ਮੈਂ ਵੀ ਕੀ ਗੱਲ ਆ, ਕਹਿੰਦੇ ਨੇ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਉਹਨਾਂ ਨੂੰ ਬਰੀ ਨਹੀਂ ਕੀਤਾ ਜਾ ਰਿਹਾ।
ਹੂੰ
ਠੀਕ ਹੈ, ਕੀ ਆ, ਸਰਕਾਰਾਂ ਡਰਦੀਆਂ ਨੇ ਕਿ ਇਹ ਬਾਹਰ ਜਾਣਗੇ, ਲੋਕਾਂ 'ਚ ਜਾਣਗੇ, ਲੋਕਾਂ 'ਚ ਜਾ ਕੇ ਫਿਰ ਉਮੀਦ ਜਗਾਣਗੇ, ਠੀਕ ਹੈ ਨਾ, ਆਪਣੇ ਪੰਜਾਬ ਵਾਸਤੇ, ਖਾਲਸੇ ਵਾਸਤੇ ਇਹ ਉਮੀਦ ਬਣ ਜਾਣਗੇ, ਠੀਕ ਹੈ।
ਇਹ ਕੱਲ ਨੂੰ ਫੇਰ ਸਾਡੇ ਅੱਗੇ ਆ ਕੇ ਖਲੋ ਜਾਣਗੇ, ਫੇਰ
ਬਿਲਕੁਲ।
ਠੀਕ ਹੈ।
ਦੁਬਾਰਾ ਇਹ ਜਿਸ ਤਰ੍ਹਾਂ ਇਹਨਾਂ ਨੇ ਪਹਿਲੇ ਆਪਣਾ ਬਣਾ ਕੇ ਗਰੁੱਪ ਵਾਏ ਬਣਾਏ ਨੇ, ਉਵੇਂ ਫੇਰ ਉਹ ਗਰੁੱਪ ਬਣਾਉਣ ਲੱਗ ਜਾਣਗੇ।
ਆਪਣੇ ਵੱਲੋਂ ਤੇ ਹਰ ਟਾਈਮ ਸਾਜ਼ਿਸ਼ ਰਹਿੰਦੀ ਆ ਕਿ ਪੰਜਾਬ ਨੂੰ ਕੰਟਰੋਲ 'ਚ ਰੱਖਣ ਦੀ ਸਰਕਾਰਾਂ ਵੱਲੋਂ, ਠੀਕ ਆ।
ਤੁਸੀਂ ਦੇਖੋ ਨਾ ਵਿੱਕੀ ਭਾਈ, ਪੰਜਾਬ ਦੇ ਵਿੱਚ ਜਦੋਂ ਵੀ ਕਿਸੇ ਨੇ ਵੀ ਹੱਕ ਦੀ ਆਵਾਜ਼ ਚੁੱਕੀ ਏ, ਉਦੋਂ ਹੀ ਉਸ ਆਵਾਜ਼ ਨੂੰ ਦਬਾ ਦਿੱਤਾ ਗਿਆ,
ਹਾਂ,
ਬਿਲਕੁਲ ਦਵਾਇਆ,
ਜਾਂ ਉਹ ਆਵਾਜ਼ ਨੂੰ ਖਤਮ ਕਰ ਦਿੱਤਾ ਗਿਆ ਤੇ ਜਾਂ ਉਸ ਆਵਾਜ਼ ਨੂੰ ਇਹ ਆਪਣਾ ਸਲਾਖਾਂ ਦੇ ਪਿੱਛੇ ਢੱਕ ਦਿੱਤਾ ਗਿਆ।
ਜਾਂ ਉਹਨਾਂ ਨੂੰ ਟੈਰਰਿਸਟ ਕਹਿ ਕੇ, ਕੁਝ ਵੀ ਕਹਿ ਕੇ, ਯਾਨੀ ਕਿ ਕਰ ਦਿੱਤਾ ਗਿਆ।
ਤੁਸੀਂ ਆਹ ਦੇਖੋ ਕਿ ਪੰਜਾਬ ਨੇ ਉਹਨੂੰ ਆਪਣਾ ਜਥੇਦਾਰ ਮੰਨਿਆ ਹੈ, ਜਿਸ ਸਰਜ਼ਮੀਨ ਤੇ ਉਹ ਰਹਿੰਦਾ ਹੈ, ਲੇਕਿਨ ਸਰਕਾਰਾਂ ਦਾ ਹਾਲ ਤੁਸੀਂ ਦੇਖੋ ਕਿ ਉਹਨੂੰ ਕੈਦ ਕਰਕੇ ਰੱਖਿਆ ਹੋਇਆ।
ਹਾਂ, ਕੈਦ ਕਰਕੇ ਰੱਖਿਆ ਹੈ
ਅੱਛਾ, ਤੁਸੀਂ ਇਹ ਦੇਖੋ, ਬਣਾਉਣ ਵਾਲੇ ਵੀ ਜਿਹੜੇ ਨੇ ਨਾ, ਉਹ ਵੀ ਆਪਣਾ ਇਹ ਪੁਲਿਸ ਵਾਲੇ ਨੇ।
ਉਹ ਆਪ ਹੀ।
ਹਾਂਜੀ।
ਤੁਸੀਂ ਦੇਖੋ ਕਿ ਇੱਕ ਸਪੋਰਟਸਮੈਨ ਸੀ, ਉਹਨੂੰ ਇੰਨਾ ਤਸ਼ੱਦਦ ਕੀਤਾ ਗਿਆ, ਇੰਨਾ ਉਹਨੂੰ ਤੰਗ ਕੀਤਾ ਗਿਆ ਕਿ ਐਟ the and ਅੱਕ ਕੇ ਉਹ ਜਿਹੜਾ ਹੈ ਨਾ, ਉਹ ਜਦੋਂ ਇਕਾਨਵੇਂ ਦੇ ਵਿੱਚ ਬਾਹਰ ਨਿਕਲਿਆ, ਉਹਨੇ ਆਪਣਾ ਇੱਕ ਗੈਂਗ ਬਣਾ ਲਿਆ ਤੇ ਉਹਨਾਂ ਲੋਕਾਂ ਦੀ ਮਦਦ ਕਰਨ ਲੱਗ ਗਿਆ ਜਿਹੜੇ ਪਰਿਵਾਰ ਆਪਣੀਆਂ ਧੀਆਂ ਭੈਣਾਂ ਨੂੰ ਜਾਂ ਸਹੁਰੇ ਆਪਣੀਆਂ ਬਹੂਆਂ ਨੂੰ ਤੰਗ ਕਰਦੇ ਸੀ, ਉਹਨਾਂ ਦੀਆਂ ਮਦਦਾਂ ਕਰਨ ਲੱਗ ਗਏ
ਹਾਂ, ਬਾਹਰ। ਬਿਲਕੁਲ। ਜਿਹੜੇ ਸਹੁਰੇ ਆਪਣੇ, ਹਾਂ, ਮਤਲਬ ਜਿਹੜੇ ਸ਼ੋਹਰ ਆਪਣੇ ਬੀਵੀਆਂ ਨੂੰ ਤੰਗ ਕਰਦੇ ਸੀਗੇ, ਜਿਹੜੇ ਸਸੁਰਾਲ ਵਾਲੇ ਆਪਣੇ ਨੂੰਹਾਂ ਨੂੰ ਤੰਗ ਕਰਦੇ ਸੀਗੇ, ਉਹਨਾਂ ਦੀ ਮਦਦ ਕਰਦੇ
ਤੇ ਉਹਨਾਂ ਦੀ ਜਾ ਕੇ ਮਦਦ ਕਰਨ ਲੱਗ ਗਏ ਸੀ।
ਅੱਛਾ, ਤੁਸੀਂ ਉਹ ਦੇਖੋ ਕਿ ਜਿਹੜਾ ਉਹਨਾਂ ਨੇ ਮੰਤਰੀ ਜਿਹੜਾ ਕਿ ਪਾਰ ਲਾਇਆ ਆ, ਉਹ ਦਿਲਾਵਰ ਸਿੰਘ ਉਹਨਾਂ ਦਾ ਸਿਕਿਉਰਿਟੀ ਗਾਰਡ ਨਾਲ ਲਾਇਆ ਉਹਨਾਂ ਨੇ, ਠੀਕ ਆ।
ਸੀਗੇ। ਦਿਲਾਵਰ ਸਿੰਘ, ਹਾਂਜੀ।
ਯਾਰ ਦੇਖੋ ਕਿਸ ਤਰ੍ਹਾਂ ਇਹ ਹੁੰਦਾ ਸੋਚ ਆਪਣਾ ਵਿਰਸਾ ਬਚਾਉਣ ਵਾਸਤੇ, ਆਪਣੀ ਨਸਲ ਬਚਾਉਣ ਵਾਸਤੇ। ਉਹ ਉਹ ਟਾਈਮ ਸੀ ਕਿ ਜਦੋਂ ਸਰਕਾਰਾਂ ਵੱਲੋਂ, ਪੁਲਿਸ ਵਾਲਿਆਂ ਵੱਲੋਂ ਸਿੱਖਾਂ ਦੀ ਨਸਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਠੀਕ ਹੈ ਨਾ।
ਤੁਸੀਂ ਇਹ ਉਹੀ ਟਾਈਮ ਹੈ ਵਿੱਕੀ ਭਾਈ, ਜਿੰਦੇ ਵਿੱਚ ਪੰਜਾਬ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਬੰਦੇ ਨੂੰ ਨਾ ਮਾਰ ਦਿੱਤਾ ਗਿਆ, ਨੌਜਵਾਨ ਨੂੰ ਮਾਰ ਦਿੱਤਾ ਗਿਆ, ਪੰਦਰਾਂ ਸਾਲ ਤੋਂ ਲੈ ਕੇ ਤੀਹ ਪੈਂਤੀ ਸਾਲ ਦੀ ਉਮਰ ਤੱਕ ਚੁੱਕ ਚੁੱਕ ਕੇ ਗਾਇਬ ਕਰ ਦਿੱਤੇ ਗਏ।
ਨੌਜਵਾਨ ਘਰੋਂ ਚੁੱਕ ਚੁੱਕ ਕੇ ਲਿਜਾਏ ਸੀ।
ਇਹ ਕਹਿ ਦਿੱਤਾ ਗਿਆ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਬਾਹਰ ਭੇਜ ਦਿੱਤਾ ਹੋਇਆ ਹੈ, ਠੀਕ
ਬਾਹਰ ਭੇਜ।
ਇਵੇਂ ਹੀ
ਹੈ। ਐਟ the and ਪਤਾ ਚੱਲਿਆ ਕਿ ਨਹੀਂ, ਉਹ ਬਾਹਰ ਨਹੀਂ ਗਏ, ਉਹਨਾਂ ਨੂੰ ਜਿਵੇਂ ਜਿਵੇਂ ਫੜੀ ਜਾਂਦੇ ਸੀ, ਉਹਨਾਂ ਦਾ ਇਨਕਾਊਂਟਰ ਕਰੀ ਜਾ ਰਹੇ ਸੀ ਨਾਲ ਨਾਲ।
ਉਸੇ ਚੀਜ਼ ਨੂੰ ਰੋਕ ਲਾਉਣ ਵਾਸਤੇ ਭਾਈ ਹੋਰਾਂ ਨੇ ਕੀ ਕੁਰਬਾਨੀ ਦਿੱਤੀ ਹੈ।
ਅੱਛਾ, ਤੁਸੀਂ ਆਹ ਦੇਖੋ ਕਿ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਧੱਕਾ ਹੁੰਦਾ ਆ ਰਿਹਾ ਹੈ।
ਧੱਕਾ ਹੁੰਦਾ ਆ ਰਿਹਾ।
ਹਰ ਮਤਲਬ ਜਿਹੜਾ ਵੀ ਆਂਦਾ ਹੈ ਨਾ, ਉਹ ਪੰਜਾਬ ਦੇ ਨਾਲ ਨਾਜਾਇਜ਼ ਕਰਦਾ ਹੈ, ਧੱਕਾ ਕਰਦਾ ਹੈ। ਹੁਣ ਤੁਸੀਂ ਅੰਮ੍ਰਿਤਪਾਲ ਸਿੰਘ ਤੋਂ ਲਾ ਲਓ, ਉਹਨਾਂ ਨੂੰ ਢਾਈ ਸਾਲ ਹੋ ਗਏ ਆ ਉਹ ਜੇਲ੍ਹ 'ਚ ਬੈਠਾ, ਲੇਕਿਨ ਉਸ ਮਹਾਨ ਉਹਨੂੰ ਦੇਖੋ, ਉਹਦੀ ਸੋਚ ਨੂੰ ਸਲਾਮ ਆ, ਉਹਦੀ ਹਿੰਮਤ ਨੂੰ ਸਲਾਮ ਆ ਕਿ ਉਹ ਜੇਲ੍ਹ 'ਚ ਬੈਠਾ ਵੀ ਆਪਣੇ ਪੰਜਾਬ ਦਾ ਸੋਚ ਰਿਹਾ, ਆਪਣੀ ਪੰਜਾਬ ਦਾ ਆਵਾਮ ਦਾ ਸੋਚ ਰਿਹਾ, ਤੇ ਜੇਲ੍ਹ 'ਚ ਬੈਠਾ ਇੰਨੀ ਵੱਡੀ ਲੀਡ ਤੋਂ ਜਿੱਤਣ ਦੇ
ਹਾਏ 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 ਹਾਏ,
ਜਿੱਤਣ ਦੀ ਗੱਲ ਬੜੀ ਵੱਡੀ ਗੱਲ ਹੈ।
ਬਾਵਜੂਦ ਵੀ ਜਿੱਤਣ ਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਉਹਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ।
ਇਹ ਡਰ ਹੀ ਆ ਨਾ, ਠੀਕ ਹੈ।
ਮਤਲਬ ਸਿਰਫ ਨਾ ਇਨਸਾਫੀ ਪੰਜਾਬੀਆਂ ਦੇ ਨਾਲ ਆ, ਸਿੱਖ ਕੌਮ ਦੇ ਨਾਲ ਹੀ ਆ, ਆਖਰ ਕਿਉਂ ਤੇ ਕਿਦੋਂ ਤੱਕ? ਇਸੇ ਲਈ ਤਾਂ ਸਿੱਖ ਕੌਮ ਜਿਹੜੀ ਆ ਉਹ ਆਪਣਾ ਅਲੱਗ ਵਤਨ ਮੰਗਦੇ ਆ, ਆਪਣਾ ਖਾਲਸਾ ਰਾਜ ਦੀ ਮੰਗ ਕਰਦੇ ਆ ਕਿ ਤਾਂ ਕਿ ਜਿਹੜੇ ਫੈਸਲੇ ਸਾਡੀ ਸਰਜ਼ਮੀਨ ਤੇ ਹੋਣੇ ਆ ਉਹ ਅਸੀਂ ਖੁਦ ਕਰੀਏ, ਨਾ ਕਿ ਦਿੱਲੀਓਂ ਜਿਹੜੇ ਆ ਉਹ ਫੈਸਲੇ ਹੋ ਕੇ ਆਉਣ। ਤੇ ਵਾਕਈ ਬਿਲਕੁਲ ਸਿੱਖਾਂ ਨੂੰ ਜਿਹੜਾ ਉਹਨਾਂ ਦਾ ਉਹਨਾਂ ਦੀ ਆਜ਼ਾਦਾਨਾ ਜ਼ਿੰਦਗੀ ਗੁਜ਼ਾਰਨ ਦਾ ਪੂਰਾ ਪੂਰਾ ਹੱਕ ਆ। ਜਦੋਂ ਮੁਸਲਮਾਨ, ਹਿੰਦੂ, ਕ੍ਰਿਸਚਨ ਆਪਣੀ ਆਪਣੀ ਜ਼ਿੰਦਗੀ ਜਿਹੜੇ ਆਪਣੇ ਆਪਣੇ ਤੌਰ ਤਰੀਕੇ ਆਜ਼ਾਦ ਆਜ਼ਾਦਾਨਾ ਗੁਜ਼ਾਰਦੇ ਆ, ਤੇ ਫਿਰ ਸਿੱਖ ਕਮਿਊਨਿਟੀ ਕਿਉਂ ਨਹੀਂ? ਆਖਰ ਇਹ ਗੁਲਾਮੀ ਦੀ ਜ਼ਿੰਦਗੀ ਕਿਦੋਂ ਤੱਕ?
ਕਿਉਂ ਹੁੰਦਾ? ਅੱਛਾ ਗੱਲ ਸੁਣੋ, ਜਗਤਾਰ ਸਿੰਘ ਹਵਾਰਾ ਦੀ ਗੱਲ ਕਰਾਂਗਾ ਮੈਂ, ਸਭ ਤੋਂ ਜ਼ਿਆਦਾ ਭਲਾ ਕਿਉਂ ਪਸੰਦ ਆ?
ਪੰਜਾਹ ਕਿੱਲਿਆਂ ਦਾ ਕੱਲਾ ਮਾਲਕ ਆ, ਠੀਕ ਆ ਨਾ?
ਪੰਜਾਹ ਕਿੱਲੇ।
ਉਹਨੂੰ ਕੋਈ ਲੋੜ ਨਹੀਂ ਆ, ਉਹ ਆਪਣੀ ਜ਼ਿੰਦਗੀ ਬੜੇ ਅਯਾਸ਼, ਬੜੀ ਸਕੂਨ ਦੇ ਨਾਲ ਗੁਜ਼ਾਰ ਸਕਦਾ ਹੈ। ਲੇਕਿਨ ਉਹਨੇ ਇੰਨੀਆਂ ਮੁਸ਼ਕਲਾਂ ਫੇਸ ਕੀਤੀਆਂ ਕਿਹਨਾਂ ਵਾਸਤੇ?
ਪੰਜਾਬ ਲਈ।
ਪੰਜਾਬ ਵਾਸਤੇ, ਪੰਜਾਬ ਦੀ ਨਸਲ ਵਾਸਤੇ, ਠੀਕ ਹੈ ਨਾ? ਸੋ ਬਾਹਰ ਨਿਕਲਣਾ ਪੈਂਦਾ ਹੈ।
ਹਮੇਸ਼ਾ ਜੋ ਵੀ ਹਮੇਸ਼ਾ ਜੋ ਵੀ ਪੰਜਾਬ ਨੂੰ ਬਚਾਉਣ ਵਾਸਤੇ ਨਿਕਲਿਆ ਜਾਂ ਉਹਨੇ ਆਵਾਜ਼ ਆਪਣੀ ਚੁੱਕੀ ਹੈ ਨਾ, ਤੇ ਉਹਨੂੰ ਇਸ ਤਰ੍ਹਾਂ ਹੀ ਦਬਾਇਆ ਗਿਆ ਹੈ। ਸਿੱਧੀ ਸਾਫ਼ ਜੀ ਗੱਲ ਆ। ਬਾਕੀ ਜਿਸ ਤਰ੍ਹਾਂ ਐਂਡ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਹੀ ਦੁਆ ਅਰਦਾਸ ਕਰਦੇ ਹਾਂ ਕਿ ਜਿਹੜੇ ਬੰਦੀ ਸਿੰਘ ਕੈਦ ਆ ਪੈਂਤੀ ਪੈਂਤੀ ਪੱਚੀ ਪੱਚੀ ਸਾਲਾਂ ਤੋਂ, ਉਹਨਾਂ ਦੀ ਰਿਹਾਈ ਵਾਕਈ ਬਹੁਤ ਜ਼ਰੂਰੀ ਆ, ਕਿਉਂਕਿ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ।
ਉਹਨਾਂ ਨੂੰ ਰਿਹਾਈ ਹੋਵੇ
ਲੇਕਿਨ ਹੁਣ ਜਗਤਾਰ ਸਿੰਘ ਹਵਾਰਾ ਤੋਂ ਰਿਲੇਟਡ ਵੀ ਅਪਡੇਟ ਸਾਹਮਣੇ ਆ ਰਹੀ ਆ ਕਿ ਇਹਨਾਂ ਦੇ ਮੁੱਦੇ ਜਿਹੜੇ ਆ ਉਹ ਅਮਰੀਕਾ 'ਚ ਚੁੱਕੇ ਜਾ ਰਹੇ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਬਰੀ ਕੀਤਾ ਜਾਵੇ, ਇਹਨਾਂ ਨੂੰ ਰਿਹਾ ਕੀਤਾ ਜਾਵੇ।
ਕਿ ਇਹਨਾਂ ਨੂੰ ਬਰੀ ਕੀਤਾ ਜਾਵੇ।
ਤੇ ਹੁਣ ਆਹ ਵਾ ਕਿ ਬਹੁਤ ਜਲਦ ਜਿਹੜੇ ਆ ਉਹ ਬੰਦੀ ਸਿੰਘਾਂ ਦੀ ਵੀ ਰਿਹਾਈ ਹੋਏਗੀ ਤੇ ਜਗਤਾਰ ਸਿੰਘ ਹਵਾਰਾ ਦੀ ਵੀ ਜਿਹੜੀ ਆ ਉਹ ਰਿਹਾਈ ਹੋਏਗੀ। ਬਾਕੀ ਗਾਇਸ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਆ? ਖਾਲਸਾ ਫੈਕਟ ਵਾਲਿਆਂ ਦਾ ਵੀਡੀਓ ਸੀਗਾ। ਵੀਡੀਓ ਪਸੰਦ ਆਵੇ ਤੇ ਸ਼ੇਅਰ ਲਾਜ਼ਮੀ ਕਰਨਾ। ਓਰੀਜਨਲ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਹੱਸਦੇ ਰਹੋ ਤੇ ਵਸਦੇ ਰਹੋ।